ਹਾਂਜੀ, ਬਲੌਗ Veerpal Kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ ਵੇਖੋ, ਇਹ ਆਪਾਂ ਬਣਾਈ ਹੈ ਜੀ ਪਜਾਮੀ 2 ਸਾਲ ਦੇ ਬੱਚੇ ਦੀ। ਦੇਖੋ ਜੀ, ਇਹ ਆਪਾਂ ਤੁਹਾਨੂੰ ਦਿਖਾਉਣੀ ਆ। ਪਹਿਲਾਂ ਆਪਾਂ ਸਿਲਾਈ ਕਰ ਲਈਏ, ਸਿਲਾਈ ਕਰਕੇ ਪ੍ਰੋਪਰ ਫਿਰ ਤੁਹਾਨੂੰ, ਕਿਉਂਕਿ ਵੀ ਇਹ ਥੋੜ੍ਹਾ ਜਿਹਾ ਨਾ ਸਿੱਧਾ ਕਰਕੇ ਫੋਲਡ ਜਿਹਾ ਹੋ ਜਾਂਦਾ। ਤੇ ਇਹ ਆਪਾਂ ਤੁਹਾਨੂੰ ਦਿਖਾਉਣੀ ਆ। ਆਪਾਂ ਪਹਿਲਾਂ ਸਿਲਾਈ ਕਰਦੇ ਹਾਂ, ਸਿਲਾਈ ਕਰਕੇ ਫਿਰ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਵੀ ਇੱਥੇ ਆਪਾਂ ਕਿੰਨੇ ਜੋਟੇ ਪਾ ਕੇ ਤੇ ਕਿੰਨੇ ਗਾਂਹ ਤੋਂ ਵਧਾ ਕੇ ਤੇ ਇੱਥੋਂ ਆਪਾਂ ਕਿੰਨੇ ਕੀਤੇ ਆ। ਦੇਖੋ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਬਹੁਤ ਭੈਣਾਂ ਦੇ ਮੈਨੂੰ ਫੋਨ ਕਾਲ ਵਗੈਰਾ ਆਉਂਦੇ ਵੇ, ਸਾਨੂੰ ਜ਼ਰੂਰ ਦੱਸਿਆ ਕਰੋ ਜਿਹੜੀ ਵੀ ਤੁਸੀਂ ਬੁਣਤੀ ਪਾਓ ਜਾਂ ਕੁਛ ਬਣਾਓ। ਇਹ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਕਿੱਦਾਂ ਆਪਾਂ ਵੀ ਕਿਹੜੀ ਕਿਹੜੀ ਸਿਲਾਈ ਵਧਾਈ ਜਾਣਾ ਗਾਂਹ ਦੀਆਂ ਤੇ ਕਿੰਨੀ ਆਪਾਂ ਆਹ ਚੀਜ਼ ਰੱਖੀ ਬੱਚੇ ਦੀ। ਤੇ ਲਓ ਜੀ, ਪਹਿਲਾਂ ਆਪਾਂ ਕਰ ਲਈਏ ਸਿਲਾਈ, ਤੁਹਾਨੂੰ ਮੈਂ ਸਿਲਾਈ ਕਰਨ ਤੋਂ ਪਹਿਲਾਂ ਦਿਖਾ ਦਿੱਤੀ ਆ ਤੇ ਫਿਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਲਓ ਪਹਿਲਾਂ ਆਪਾਂ ਸਿਲਾਈ ਕਰ ਲਈਏ। ਹਾਂਜੀ, ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਹੁਣ, ਆਪਾਂ ਤੁਹਾਨੂੰ ਦਿਖਾਉਣੀ ਪਜਾਮੀ। ਦੇਖੋ ਜੀ, ਦੇਖੋ ਜੀ, ਆਪਾਂ ਸਿਲਾਈ ਕਰਤੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਇਹ ਹੈਗੀ ਜੀ 1.5 ਸਾਲ ਦੇ ਬੱਚੇ ਦੀ ਆਊਗੀ, 2 ਸਾਲ ਬੱਚੇ ਦੇ, 2.5 ਸਾਲ ਦੇ ਬੱਚੇ ਦੇ। ਤੇ ਇਹਦੇ ਨਾਲ ਆਪਾਂ ਬਣਾਈ ਹੈਗੀ ਆ ਫਰਾਕ। ਫਰਾਕ ਆਪਾਂ ਹਜੇ ਸਿਲਾਈ ਕਰਨ ਵਾਲੀ ਰਹਿੰਦੀ ਸੀਗੀ, ਨਹੀਂ ਆਪਾਂ ਤੁਹਾਨੂੰ ਨਾਲ ਹੀ ਪ੍ਰੋਪਰ ਉਹ ਵੀ ਦਿਖਾ ਦਿੰਦੇ ਹਨ। ਤੇ ਇਹ ਆਪਣੇ ਕੋਲੇ ਬਣ ਕੇ ਪਜਾਮੀ ਰੈਡੀ ਹੋ ਗਈ। ਮੈਂ ਕਿਹਾ ਚਲੋ ਪਹਿਲਾਂ ਪਜਾਮੀ ਦਿਖਾ ਦਈਏ। ਦੇਖੋ ਜੀ, ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਆਪਣਾ ਕੰਮ ਬੋਲਦਾ ਗਾ। ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ, ਕੋਈ ਇਹ ਨਹੀਂ ਹੈਗਾ, ਪ੍ਰੋਪਰ ਬਣ ਕੇ ਫਿੱਟ। 1.5 ਸਾਲ ਦੇ ਬੱਚਾ ਪਾਵੇ, 2 ਸਾਲ ਦਾ ਪਾਵੇ, 2.5 ਸਾਲ ਦਾ ਪਾਵੇ, 3 ਸਾਲ ਤੱਕ ਵੀ ਬੱਚੇ ਦੇ ਆਊ, ਕਿਉਂਕਿ ਜੇ ਥੋੜ੍ਹੀ ਜਿਹੀ ਨੀਵੀਂ ਹੋਵੇ ਤਾਂ ਆਪਾਂ ਬੱਚੇ ਦੇ ਇਸ ਤਰ੍ਹਾਂ ਫੋਲਡ ਕਰ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਫੋਲਡ ਹੋ ਜੂਗੀ। ਲਓ ਜੀ, ਤੇ ਲਓ ਜੀ, ਕਿਉਂਕਿ ਮੈਂ ਥੋੜ੍ਹੀ ਨਾ ਛੋਟੀ ਚੀਜ਼ ਘੱਟ ਬਣਾਉਣੀ ਹੁੰਦੀ, ਮੈਨੂੰ ਇਹ ਹੁੰਦਾ ਵੀ ਚਲੋ ਬੱਚੇ ਦੇ 2 ਸਾਲ ਆਵੇ ਵੀ ਚੀਜ਼, ਹੈ ਨਾ। ਦੇਖੋ ਜੀ, ਕਿੰਨੀ ਸੋਹਣੀ ਪ੍ਰੋਪਰ ਬਣ ਕੇ ਤਿਆਰ ਹੋਈ ਆ। ਇਹ ਹੈਗੀ ਫਰੋਕ ਦੇ ਨਾਲ, ਇਹ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਫਰੋਕ ਦੇ ਨਾਲ ਆਪਾਂ ਤਿਆਰ ਕਰੀ ਜਾਂਦੇ, ਫਰੋਕ ਬਣ ਕੇ ਤਿਆਰ ਹੋ ਗਈ। ਤੁਹਾਨੂੰ ਉਹਦੀ ਵੀ ਲੰਬਾਈ ਚੌੜਾਈ ਬਾਰੇ ਦੱਸਾਂਗੇ। ਦੇਖੋ ਜੀ, ਲਓ ਜੀ, ਆਪਾਂ ਇਸ ਤਰ੍ਹਾਂ ਇਲਾਸਟਿਕ ਪਾ ਦਿੱਤੀ।
ਦੇਖੋ ਜੀ, ਆਹ ਵੀ ਆਪਾਂ ਖੁੱਲ੍ਹੀ ਡੁੱਲੀ ਰੱਖੀ ਆ ਕਿਉਂਕਿ ਬੱਚੇ ਦੇ ਡਾਇਪਰ ਲੱਗੇ ਹੁੰਦੇ ਆ ਤੇ ਆਹ ਚੀਜ਼ ਵੀ ਆਪਾਂ ਜ਼ਿਆਦਾ ਰੱਖੀ ਆ। ਦੇਖੋ ਜੀ, ਆਪਾਂ 20 ਜੋਟੇ ਇੱਥੋਂ ਰੱਖੇ ਆ ਆਹ ਚੀਜ਼ ਦੇ। ਆਪਾਂ 20 ਜੋਟੇ ਇੱਥੋਂ ਰੱਖ ਕੇ ਪੰਜ ਜੋਟੇ ਆਪਾਂ ਇੱਥੋਂ ਵਧਾਤੇ ਸੀਗੇ। ਦੇਖੋ ਜੀ, ਪੰਜ ਜੋਟੇ ਵਧੇ ਕਰਕੇ ਤੇ ਦੇਖੋ ਬਹੁਤ ਵਧੀਆ ਐ ਬਣ ਕੇ ਤਿਆਰ ਹੋਈ ਆ ਇਹ। ਲਓ ਜੀ, ਦੇਖੋ 20 ਜੋਟੇ ਆਪਾਂ ਇੱਥੋਂ ਵਧਾ ਕੇ, 20 ਜੋਟੇ ਕਰਕੇ ਤੇ ਪੰਜ ਜੋਟੇ ਆਪਾਂ ਇੱਥੋਂ, 25 ਜੋਟੇ ਵਧਾ ਲਏ। ਦੇਖੋ 25 ਜੋਟੇ ਵਧਾ ਕੇ ਆਪਾਂ ਪੰਜਵੀਂ ਛੇਵੀਂ ਕੇਰਾ ਪੰਜ ਜੋਟੇ ਵਧਾ ਕੇ ਤੇ ਫੇਰ ਤੁਸੀਂ ਯਾਨੀ ਮੈਂ ਤਾਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਆ ਵੀ ਮੈਂ ਮਿਣਤੀ ਗਿਣਤੀ ਥੋੜ੍ਹੀ ਘੱਟ ਹੀ ਕਰਦੀ ਹੁੰਦੀ, ਕਿਉਂਕਿ ਆਪਣਾ ਡੇਲੀ ਦਾ ਕੰਮ ਜਿਨ੍ਹਾਂ ਦਾ ਹੋਵੇ ਉਹਨਾਂ ਨੂੰ ਇਹ ਦਿੱਕਤਾਂ ਨਹੀਂ ਆਉਂਦੀਆਂ ਹੁੰਦੀਆਂ ਵੀ ਜਾਣੀ ਤਿੰਨ ਕੁੰਗਲਾਂ ਮੈਂ ਸਿੱਧੀ ਉਵੇਂ ਬੁਣ ਲੈਂਦੀ ਹੁੰਦੀ ਹਾਂ। ਆਪਾਂ ਤਿੰਨ ਕੁੰਗਲਾਂ ਇੱਥੋਂ ਤੱਕ ਆਏਂ ਬੁਣ ਲਈ, ਕਿਉਂਕਿ ਪੰਜ ਜੋਟੇ ਆਪਾਂ ਕੇਰਾ ਵਧਾ ਲਏ, ਪੰਜ ਜੋਟੇ ਆਪਾਂ ਤਾਂ ਵਧਾਉਣੇ ਕਿਉਂਕਿ ਆਹ ਚੂੜੀ ਵਧੀਆ ਬਣ ਜਾਂਦੀ ਹੈ। ਮੈਂ ਬਾਂਹ ਦੀ ਵੀ ਇਸ ਤਰ੍ਹਾਂ ਹੀ ਵਧਾਉਣੀ ਹੁੰਦੀ ਆ, ਪਜਾਮੀ ਦੀ ਵੀ ਇਸ ਤਰ੍ਹਾਂ ਹੀ ਵਧਾਉਣੀ ਹੁੰਦੀ ਆ। ਫਿਰ ਆਪਾਂ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਤੁਰੇ ਜਾਣਾ ਵਾ। ਛੇਵੀਂ ਸੱਤਵੀਂ ਸਿਲਾਈ ਆਪਾਂ ਮੁੜ ਕੇ ਵਧਾਉਂਦੇ ਜਾਣਾ ਇੱਥੋਂ। ਦੇਖੋ ਜੀ, ਇੰਨਾ ਕੇਰਾ ਤਿੰਨ ਉਂਗਲ ਆਪਾਂ ਬੁਣ ਲਿਆ, ਕੇਰਾ ਪੰਜ ਜੋਟੇ ਪਾ ਕੇ ਵਧਾ ਕੇ, ਕਿਉਂਕਿ ਫਿਰ ਥੱਲੇ ਚੂੜੀ ਸੋਹਣੀ ਬਣ ਜਾਂਦੀ ਹੈ ਚੀਜ਼। ਦੇਖੋ, ਫਿਰ ਆਪਾਂ ਛੇਵੀਂ ਸੱਤਵੀਂ ਸਿਲਾਈ ਵਧਾਈ ਜਾਣਾ, ਛੇਵੀਂ ਸੱਤਵੀਂ ਸਿਲਾਈ। ਫਿਰ ਆਪਾਂ ਇੱਥੇ ਜਦੋਂ ਛੇਵੀਂ ਸੱਤਵੀਂ ਸਿਲਾਈ ਵਧਾਉਣੀ ਆ, ਜਦੋਂ ਆਪਾਂ ਨੂੰ ਪਤਾ ਵੀ ਆਪਾਂ ਕਿੰਨੇ ਸਾਲ ਦੇ ਬੱਚੇ ਦੀ ਬਣਾਉਣੀ ਆ, ਫਿਰ ਆਪਾਂ ਥੋੜ੍ਹਾ ਜਿਹਾ ਜਲਦੀ ਵਧਾ ਦਿੰਦੇ ਆ। ਤੇ ਇਹ ਇੱਥੋਂ ਆਪਾਂ ਰੱਖੇ ਆ ਜੀ 40 ਜੋਟੇ, ਆਹ ਚੀਜ਼ ਨਾ 40 ਜੋਟੇ ਰੱਖੇ ਆਪਾਂ ਆਹ ਚੀਜ਼, ਕਿਉਂਕਿ ਇਹ ਆਪਾਂ ਥੋੜ੍ਹੇ ਖੁੱਲ੍ਹੇ ਰੱਖਦੇ ਹੁੰਦੇ ਬੱਚੇ ਤੋਂ, ਤੁਹਾਨੂੰ ਪਤਾ ਹਰ ਕੋਈ ਬੱਚੇ ਦੇ ਡੈਂਪਰ ਲੱਗਦਾ ਹੀ ਆ। 2.5-3 ਸਾਲ ਤੱਕ ਤਾਂ ਬੱਚੇ ਦੇ ਡੈਂਪਰ ਆਪਾਂ ਲਾਉਣੇ ਹੀ ਆ। 40 ਜੋਟੇ ਆਪਾਂ ਇੱਥੋਂ ਰੱਖ ਲਏ ਆ, ਆਹ ਚੀਜ਼ ਦੇ ਆਪਾਂ 40 ਜੋਟੇ ਰੱਖ ਲਏ ਇੱਥੋਂ, 40 ਜੋਟੇ ਆਪਾਂ ਇੱਥੋਂ ਰੱਖ ਲਏ, 40 ਜੋਟੇ ਆਪਾਂ ਇੱਥੋਂ ਰੱਖ ਲਏ। ਲਓ ਜੀ, ਦੇਖੋ ਜੀ, ਫਿਰ ਇੱਥੇ ਆਪਾਂ ਡਿਜ਼ਾਈਨ ਪਾਇਆ, ਗਾਂਹ ਆਪਾਂ ਸਿੱਧਾ ਕਰਤਾ ਇੱਥੋਂ, ਗਾਂਹ ਆਪਾਂ ਸਿੱਧਾ ਬੁਣਤਾ, ਇੱਥੋਂ ਇਸ ਤਰ੍ਹਾਂ ਡਿਜ਼ਾਈਨ ਪਾਇਆ ਵਾ। 40 ਜੋਟੇ ਆਪਾਂ ਬਣਾ ਕੇ ਇਹਨੂੰ ਫਿਰ ਆਪਾਂ ਯਾਨੀ ਉਹ ਇੰਚੀ ਟੇਪ ਦੇ ਹਿਸਾਬ ਦੇ ਨਾਲ ਆਪਾਂ ਇਹਨੂੰ 10 ਇੰਚ ਸਿੱਧਾ ਬੁਣਨਾ। ਆਹ ਚੀਜ਼ ਤੁਸੀਂ 40 ਜੋਟੇ ਪਾ ਕੇ ਇੱਥੋਂ ਤੁਸੀਂ 10 ਜੋਟੇ ਜ਼ਿਆਦਾ ਰੱਖਣੇ ਆ, 10 ਇੰਚ ਇੱਥੋਂ ਤੁਸੀਂ ਜ਼ਿਆਦਾ ਰੱਖਣਾ ਵਾ। ਫਿਰ ਆਪਾਂ ਵਿੱਚ ਵੀ ਫੋਲਡ ਕਰਨਾ ਹੁੰਦਾ, ਕਿਉਂਕਿ ਵਿੱਚ ਵੀ ਸਿਲਾਈ ਕਰਨਾ ਨਾ।
ਦੇਖੋ, ਵਿੱਚ ਫੋਲਡ ਕਰਨਾ ਹੁੰਦਾ ਹੈਗਾ। ਤੇ 40 ਜੋਟੇ ਹੋ ਕੇ ਫਿਰ ਸਿੱਧੇ, ਫਿਰ ਕੋਈ ਨਹੀਂ ਵਧਾਉਣਾ ਗਾ, ਫਿਰ ਆਪਾਂ ਸਿੱਧੇ ਹੀ ਬਣਾਉਣਾ ਹੁੰਦਾ ਗਾ, ਫਿਰ ਨਹੀਂ ਕੋਈ ਵਧਾਉਣਾ ਹੁੰਦਾ ਇਹਦੇ ਵਿੱਚ ਆਪਾਂ। ਦੇਖੋ ਜੀ, ਬਹੁਤ ਧੰਨਵਾਦ। ਮੇਰੀਆਂ ਭੈਣਾਂ ਕਹਿਣਗੀਆਂ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਸਮਝਾਉਣੀ ਆ। ਤੁਸੀਂ ਵੀ ਪਜਾਮੀ ਬਣ ਸ਼ੁਰੂ ਕਰੋਗੇ ਬੱਚੇ ਦੀ, ਤੁਸੀਂ 20 ਜੋਟੇ ਪਾ ਲਓ ਇੱਥੋਂ, ਭਾਵੇਂ ਤੁਸੀਂ ਵੱਡੇ ਦੀ ਬਣਾਓ ਛੋਟੇ ਦੀ, ਕਿਉਂਕਿ ਆਹ ਚੀਜ਼ ਥੋੜ੍ਹੀ ਜਿਹੀ ਭੀੜੀ ਹੋਈ ਠੀਕ ਚੰਗੀ ਰਹੂਗੀ। 5 ਜੋਟੇ ਇੱਥੇ ਵਧਾ ਲਓ, ਮੁੜ ਕੇ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਤੁਰੇ ਜਾਓ। ਦੇਖੋ, ਛੇਵੀਂ ਸੱਤਵੀਂ ਸਿਲਾਈ ਵਧਾਉਂਗੇ ਤੇ ਕਿੰਨਾ ਵਧੀਆ ਪਜਾਮੀ ਬਣ ਕੇ ਤਿਆਰ ਹੋਊਗੀ। ਇੱਥੇ ਆਪਾਂ 40 ਜੋਟੇ ਰੱਖਣੇ ਆ, 40 ਰੱਖ ਲਓ, 35 ਰੱਖ ਲਓ, ਤੁਹਾਡੀ ਮਰਜ਼ੀ, ਤੁਸੀਂ ਜਿੰਨੇ ਮਰਜ਼ੀ ਰੱਖ ਲਓ। ਫਿਰ ਤੁਸੀਂ ਇੱਥੇ ਰੱਖ ਕੇ ਲਓ ਜੀ, ਦੇਖੋ ਜੀ ਕਿੰਨੀ ਵਧੀਆ ਪਜਾਮੀ ਬਣ ਕੇ ਤਿਆਰ ਹੋਈ ਹੈ। ਤੇ ਲਓ ਜੀ, ਆਪਾਂ ਹੁਣ ਰੈਡੀ ਕਰ ਦਿੱਤੀ ਆ। ਤੇ ਫਿਰ ਆਪਾਂ ਫਰਾਕ ਦਿਖਾਵਾਂਗੇ ਸਵੇਰੇ ਤੁਹਾਨੂੰ, ਫਰਾਕ ਆਪਣੀ ਰਹਿੰਦੀ ਆ ਹਜੇ ਸਿਲਾਈ ਕਰਨ ਵਾਲੀ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਦੇਖੋ ਜੀ, ਕੋਈ ਗੱਲ ਨਹੀਂ, ਆਪਾਂ ਜੇ ਨਹੀਂ ਵੀ ਸਮਝ ਆਉਂਦੀ ਆਪਾਂ ਫੇਰ ਵੀ ਬਣਾਉਂਦੇ ਰਹਿੰਦੇ ਹਾਂ, ਆਪਾਂ ਵੀਡੀਓ ਫੇਰ ਬਣਾ ਦਾਂਗੇ, ਫੇਰ ਦਿਖਾ ਦਾਂਗੇ। ਲਓ ਜੀ, ਟਾਈਮ ਵੀ ਕਾਫੀ ਹੋ ਗਿਆ ਤੇ ਮੈਂ ਹੁਣ ਕਰਦੀ ਹਾਂ ਕੰਮ ਸ਼ੁਰੂ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਤੀ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਚਲੋ ਜੀ ਠੀਕ ਆ, ਫੇਰ ਆਪਾਂ ਫੇਰ ਮਿਲਦੇ ਹਾਂ ਆਪਾਂ ਦੂਜੀ ਵੀਡੀਓ ਨਾਲ, ਫਰਾਕ ਦੇ ਨਾਲ ਮਿਲਾਂਗੇ। ਚਲੋ ਜੀ, ਟਾਈਮ ਹੁਣ ਕਾਫੀ ਹੋ ਗਿਆ।